ਰਾਕੇਸ਼ ਮੈਡੀਸਿਟੀ ਹਸਪਤਾਲ ਔੜ ਵਿਖੇ ਲਗਾਇਆ ਨੱਕ ਕੰਨ ਗਲੇ ਦੀਆਂ ਬਿਮਾਰੀਆਂ ਦਾ ਮੁਫਤ ਜਾਂਚ ਦਾ ਕੈਂਪ। ਔੜ ਦੇ ਰਾਕੇਸ਼ ਮੈਡੀਸਿਟੀ ਹਸਪਤਾਲ ਵਿਖੇ ਬੇਦੀ ਹਸਪਤਾਲ ਨਵਾਂ ਸ਼ਹਿਰ ਵੱਲੋਂ ਨੱਕ ਕੰਨ ਗਲੇ ਦਾ ਮੁਫਤ ਮੈਡੀਕਲ ਜਾਂਚ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਬੇਦੀ ਹਸਪਤਾਲ ਦੇ ਨੱਕ ਕੰਨ ਗਲੇ ਦੇ ਮਾਹਰ ਡਾਕਟਰ ਸ਼ੈਲਜਾ ਬੇਦੀ ਨੇ ਦੱਸਿਆ ਕਿ ਉਹ ਹਰ ਬੁੱਧਵਾਰ ਬਾਰਾਂ ਤੋਂ ਇੱਕ ਵਜੇ ਤੱਕ ਈਐਨਟੀ ਨਾਲ ਸੰਬੰਧਿਤ ਮਰੀਜ਼ਾਂ ਦੀ ਜਾਂਚ ਕਰਦੇ ਹਨ, ਜਿਸ ਤਹਿਤ ਅੱਜ ਕਰੀਬ ਪੰਤਾਲੀ ਮਰੀਜ਼ਾਂ ਨੇ ਆਪਣੀ ਮੈਡੀਕਲ ਜਾਂਚ ਕਰਵਾਈ। ਮਾਹਰ ਡਾਕਟਰ ਨੇ ਦੱਸਿਆ ਕਿ ਨੱਕ ਕੰਨ ਗਲੇ ਨਾਲ ਸੰਬੰਧਿਤ ਬਿਮਾਰੀਆਂ ਦੀ ਦੂਰਬੀਨ ਨਾਲ ਕੀਤੀ ਜਾਂਦੀ ਹੈ ਜਾਂਚ। ਹਸਪਤਾਲ ਦੇ ਚੇਅਰਮੈਨ ਤੇ ਸੀਈਓ ਡਾਕਟਰ ਅਕਸ਼ੇ ਨੇ ਕੈਂਪ ਸੰਬੰਧੀ ਵਿਸਤਾਰ ਸਹਿਤ ਜਾਣਕਾਰੀ ਦਿੱਤੀ ਤੇ ਲੋਕਾਂ ਨੂੰ ਹਰ ਬੁੱਧਵਾਰ ਇਸ ਕੈਂਪ ਦਾ ਲਾਭ ਲੈਣ ਦੀ ਕੀਤੀ ਅਪੀਲ। ਜਾਂਚ ਦੌਰਾਨ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਮੁਫਤ ਵੰਡੀਆਂ। ਹਸਪਤਾਲ ਵਿੱਚ ਪੰਦਰਾਂ ਅਗਸਤ ਤੋਂ ਐਮਰਜੈਂਸੀ ਸੇਵਾਵਾਂ, ਆਪਰੇਸ਼ਨ ਥੀਏਟਰ ਅਤੇ ਫਿਜ਼ੀਓਥੈਰੇਪੀ ਦੀ ਹੋਵੇਗੀ ਸ਼ੁਰੂਆਤ। ਤੁਸੀਂ ਦੇਖ ਰਹੇ ਹੋ News Reader Punjab ਤੇ ਔੜ ਤੋਂ ਪੱਤਰਕਾਰ ਮਨਦੀਪ ਦੁੱਗਲ ਦੀ ਰਿਪੋਰਟ।
ਸਭ ਜਿਹੜਾ ਤੁਸੀਂ ਕੈਂਪ ਲਗਾਇਆ, ਇਹ ਕਾਹਦਾ ਕੈਂਪ ਲਗਾਇਆ ਤੇ ਕੈਂਪ ਕਦੋਂ ਕਦੋਂ ਤੁਸੀਂ ਲਗਾਉਂਦੇ ਆ?
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਅਕਸ਼ੇ ਹੈ। I am chairman and C E O Rakesh Medicity Hospital ਔੜ ਦੇ ਵਿੱਚ। ਅੱਜ ਅਸੀਂ ਈਐਨਟੀ ਸਪੈਸ਼ਲਿਸਟ ਦਾ ਕੈਂਪ ਲਗਾਇਆ ਸੀ, ਜੋ ਕਿ doctor Shailja Bedi, E N T specialist, Bedi hospital ਦੇ ਵਿੱਚੋਂ ਸਾਡੇ ਇੱਥੇ ਆ ਕੇ ਕੈਂਪ ਲਗਾ ਕੇ ਨੀਅਰ ਅਬਾਊਟ ਅਸੀਂ ਚਾਲੀ ਤੋਂ ਪੰਜਾਹ ਪੇਸ਼ੈਂਟ ਅੱਜ ਦੇ ਦਿਨ ਅਸੀਂ ਨੱਕ ਕੰਨ ਗਲੇ ਦੇ ਦੇਖੇ ਆ, ਜਿਨ੍ਹਾਂ ਨੂੰ ਵੀ ਸਮੱਸਿਆ ਸੀ ਕਿ ਨੱਕ ਦੀ ਸਾਹ ਨਹੀਂ ਆਉਂਦਾ, ਗਲਾ ਖਰਾਬ ਰਹਿੰਦਾ ਹੈ, ਕਾਫੀ ਅਲਰਜੀ ਦੇ ਨਾਲ ਛਿੱਕਾਂ ਲੱਗ ਜਾਂਦੀਆਂ ਹੈ, ਹੋਰ ਬਹੁਤ ਸਮੱਸਿਆ ਆਉਂਦੀਆਂ ਹੈ ਕਿ ਸਾਹ ਲੈਣ 'ਚ ਦਿੱਕਤ ਹੁੰਦੀ ਹੈ, ਤੁਰਦੇ ਹੋਏ ਸਾਹ ਚੜ੍ਹ ਜਾਂਦਾ ਹੈ, ਨੱਕ ਦਾ ਮਾਸ ਵਧਿਆ ਹੋਵੇ, ਹੱਡੀ ਵਿੰਗੀ ਹੋਵੇ, ਉਹ ਸਾਰੇ ਮਰੀਜ਼ਾਂ ਦਾ ਅੱਜ ਇਹਨਾਂ ਨੇ ਚੈੱਕਅਪ ਕਰਕੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਤੇ ਫ੍ਰੀ ਦਵਾਈਆਂ ਦਿੱਤੀਆਂ। ਇਸੇ ਤਰੀਕੇ ਦੇ ਨਾਲ ਅਸੀਂ ਹਰ ਬੁੱਧਵਾਰ ਨੂੰ ਬਾਰਾਂ ਤੋਂ ਇੱਕ ਵਜੇ ਉਹ ਡਾਕਟਰ ਸਾਹਿਬ ਸਾਡੇ ਕੋਲ ਆਣਗੇ ਤੇ ਆਪਣੀਆਂ ਜਿੰਨੀਆਂ ਵੀ ਜੋ ਸੇਵਾਵਾਂ ਬਣਦੀਆਂ ਉਹ ਇੱਥੇ ਦੇਣਗੇ। ਤੇ ਮੈਂ ਆਪਣੇ ਔੜ ਨਿਵਾਸੀਆਂ ਨੂੰ ਤੇ ਬਾਕੀ ਇਲਾਕਿਆਂ ਨਿਵਾਸੀਆਂ ਨੂੰ ਬਹੁਤ ਇੱਕ ਖੁਸ਼ੀ ਦੀ ਖਬਰ ਸੁਣਾਉਣਾ ਚਾਹੁੰਦਾ ਹਾਂ ਕਿ ਰਾਕੇਸ਼ ਮੈਡੀਸਿਟੀ ਹਸਪੀਟਲ ਦੇ ਵਿੱਚ ਆਧੁਨਿਕ ਤਰੀਕੇ ਦੇ ਨਾਲ ਫਿਜ਼ੀਓਥੈਰੇਪੀ ਤੇ ਐਡਵਾਂਸ ਕ੍ਰਿਟੀਕਲ ਕੇਅਰ, ਜਿਹੜੇ ਵੀ ਐਮਰਜੈਂਸੀ ਬੇਸਿਸ ਤੇ ਪੇਸ਼ੈਂਟ ਆਉਂਦੇ ਆ, ਉਹ ਅਸੀਂ ਪੰਦਰਾਂ ਅਗਸਤ ਤੋਂ ਸ਼ੁਰੂ ਕਰ ਰਹੇ ਹਾਂ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਪੈਂਦੇ ਆ, ਜਿੰਨੇ ਵੀ ਸਾਡੇ ਟਾਊਨ ਦੇ ਵਿੱਚ ਸਾਰੇ ਪਿੰਡ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਜਿਹੜੇ ਵੀ ਪੀੜਤ ਤੋਂ ਦਰਦ ਤੋਂ ਪੀੜ ਨਾਲ ਕਰਦੇ ਆ, ਗਠੀਏ ਦੀ ਦਰਦ ਹੋ ਗਈ, ਜੋੜਾਂ ਦੀ ਦਰਦ ਹੋ ਗਈ, ਕੋਈ ਵੀ ਮਸਲ ਦਾ ਖਿੱਚ ਜਾਣਾ ਜਾਂ ਕੋਈ ਵੀ ਕਿਸੇ ਤਰੀਕੇ ਦੀ ਸੱਟ ਲੱਗ ਜਾਂਦੀ ਹੈ, ਉਹਦੀ ਫਿਜ਼ੀਓਥੈਰੇਪੀ ਤੇ ਐਡਵਾਂਸ ਕੇਅਰ ਅਸੀਂ ਪੰਦਰਾਂ ਤਰੀਕ ਤੋਂ ਸ਼ੁਰੂ ਕਰਾਂਗੇ, ਜੋ ਕਿ ਸਾਡੇ ਮਾਹਿਰ ਡਾਕਟਰ ਸਾਡੇ ਨਾਲ ਕਰਾਂਗੇ ਤੇ ਮੈਂ ਖੁਦ ਆਪ ਉਹਨਾਂ ਦੀ ਇੱਥੇ ਡਾਕਟਰੀ ਜਾਂਚ ਕਰਕੇ ਤੇ ਉਹਨਾਂ ਦੀ ਸੇਵਾਵਾਂ ਦੇਵਾਂਗਾ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਆ ਕੇ ਪੰਦਰਾਂ ਅਗਸਤ ਨੂੰ ਸਵੇਰੇ ਦਸ ਵਜੇ ਸਾਡੇ ਇੱਥੇ ਫਿਜ਼ੀਓਥੈਰੇਪੀ ਤੇ ਐਡਵਾਂਸ ਕ੍ਰਿਟੀਕਲ ਕੇਅਰ ਤੇ ਆਪਰੇਸ਼ਨ ਥੀਏਟਰ ਵੀ ਨਾਲ ਅਸੀਂ ਸਸਤੇ ਇਲਾਜ ਦੇ ਵਿੱਚ ਆਪਰੇਸ਼ਨ ਕਰਨੇ ਸ਼ੁਰੂ ਕਰ ਦਿੱਤੇ ਆ ਤੇ ਆਪਣੀ ਸੇਵਾਵਾਂ ਲੈਣ, ਤਾਂ ਕਿ ਜੋ ਅਸੀਂ ਇੱਕ ਮਰੀਜ਼ ਨੂੰ ਰੋਗੀ ਦਾ ਤੋਂ ਰੋਗੀ ਤੋਂ ਨਿਰੋਗੀ ਕਰ ਸਕੀਏ, ਤਾਂ ਕਿ ਜਿਹੜਾ ਮਰੀਜ਼ ਆਪਣੀ ਖੁਸ਼ਹਾਲ ਜ਼ਿੰਦਗੀ ਜੀ ਸਕੇ। ਤੇ ਲਾਸਟ ਅਖੀਰ ਦੇ ਵਿੱਚ ਮੈਂ ਪੱਤਰਕਾਰ ਮਨਦੀਪ ਦੁੱਗਲ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਕਵਰੇਜ ਕੀਤੀ ਆਪਣਾ ਕੀਮਤੀ ਸਮਾਂ ਕੱਢ ਕੇ। ਬਾਕੀ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ। ਧੰਨਵਾਦ।
ਜੀ ਮੈਮ, ਕੀ ਨਾਮ ਹੈ ਆਪਣਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ doctor Shailja, E N T consultant, Bedi hospital Nawanshahr. ਅੱਜ ਅਸੀਂ ਰਾਕੇਸ਼ ਮੈਡੀਸਿਟੀ ਹਸਪੀਟਲ ਔੜ ਵਿਖੇ ਕੈਂਪ ਲਗਾਇਆ ਹੈ, ਜਿਸ 'ਚ ਅਸੀਂ forty to forty five patients ਦੇਖੇ ਹੈ, ਜਿਸ 'ਚ ਕੰਨ, ਨੱਕ, ਗਲੇ ਦੀਆਂ ਡਿਫਰੈਂਟ ਡਿਫਰੈਂਟ ਬਿਮਾਰੀਆਂ ਦਾ ਆਪਾਂ ਦੇਖਿਆ, ਉਹਨਾਂ ਨੂੰ ਇਲਾਜ ਕੀਤਾ, ਜਾਂਚ ਕੀਤੀ ਹੈ। ਅ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅਸੀਂ ਹਰ ਐਵਰੀ ਵੈਡਨਸਡੇ ਬਾਰਾਂ ਤੋਂ ਇੱਕ ਰਾਕੇਸ਼ ਮੈਡੀਸਿਟੀ ਹਸਪੀਟਲ 'ਚ ਮੈਂ ਆਪਣੀਆਂ ਸੇਵਾਵਾਂ ਦਊਂਗੀ। ਮੈਨ ਅ, ਮੈਨੂੰ ਆਸ਼ਾ ਹੈ ਕਿ ਤੁਸੀਂ ਸਾਡਾ ਸਹਿਯੋਗ ਕਰੋਗੇ ਅਤੇ ਇੱਥੇ ਅਸੀਂ ਦੂਰਬੀਨ ਦੇ ਨਾਲ ਜਾਂਚ ਕਰਦੇ ਹਾਂ। ਹਰ ਕੰਨ, ਨੱਕ, ਗਲੇ ਰਿਲੇਟਡ ਪ੍ਰੋਬਲਮ ਨੂੰ ਚੰਗੀ ਤਰ੍ਹਾਂ ਜਾਂਚ ਕੀਤਾ ਜਾਂਦਾ ਹੈ ਅਤੇ ਉਹਦਾ ਹੱਲ ਕੀਤਾ ਜਾਂਦਾ ਹੈ।
ਮੈਮ, ਜਿਹੜਾ ਕੈਂਪ ਦੇ ਵਿੱਚ ਵਿੱਚ ਕੀ ਫੈਸਿਲਿਟੀ ਦਿੰਦੇ ਹੋ ਤੁਸੀਂ ਮਰੀਜ਼ ਨੂੰ ਇੱਥੇ?
ਅਸੀਂ ਉਹਨਾਂ ਦੀ ਐਂਡੋਸਕੋਪਿਕਲੀ ਈਅਰ, ਨੋਜ਼, ਥਰੋਟ ਦੀ ਓ ਪੀ ਡੀ ਬੇਸਿਸ 'ਤੇ ਦੇਖਦੇ ਹਾਂ। ਜੇ ਕਿਸੇ ਨੂੰ ਕੁਛ ਕੰਨ 'ਚ ਫੰਗਸ ਹੈ, ਮੈਲ ਹੈ, ਉਹ ਅਸੀਂ ਸਾਰਾ ਕੱਢਦੇ ਹਾਂ, ਉਹਦਾ ਡਾਇਗਨੋਸਟਿਕ ਪ੍ਰੋਸੀਜਰਸ ਕਰਦੇ ਹਾਂ। ਐਕਸਰੇ ਵੀ ਇੱਥੇ ਅਵੇਲੇਬਲ ਨੇ, ਮੈਡੀਸਨਸ ਵੀ ਅਵੇਲੇਬਲ ਨੇ, ਸਭ ਕੁਛ ਇੱਥੇ ਦੇਖਿਆ ਜਾਂਦਾ।